ਭਾਜੀ, ਵਿਸਥਾਰ ਨਾਲ ਸਾਨੂੰ ਸਮਝਾਓਗੇ ਕੀ ਵਜ੍ਹਾ?
ਭਾਜੀ, ਸਾਡੇ ਪਿੰਡ ਫਤਿਹਪੁਰ ਦੇ ਲਾਗੇ ਪਿੰਡ ਭਦੇਰਾ ਆਪਣਾ।
ਜੀ।
ਸਾਡੇ ਮਜ਼ਦੂਰ ਰਹਿੰਦੇ ਸੀ ਬਿਹਾਰ ਤੋਂ।
ਜੀ।
ਉਹਨਾਂ ਦਾ ਐਕਸੀਡੈਂਟ ਹੋ ਗਿਆ ਸਾਡੇ।
ਕਿੰਨੇ ਜਣੇ ਸੀ?
ਤਿੰਨ ਜਾਣੇ ਸੀਗੇ।
ਜੀ।
ਇਹਨਾਂ ਦੀ ਡੈਥ ਹੋ ਚੁੱਕੀ ਆ।
ਅੱਛਾ।
ਰਾਤ ਦੀਆਂ ਡੈੱਡ ਬੋਡੀਆਂ ਇੱਥੇ ਸੀ।
ਜੀ।
ਇੱਥੇ ਕੋਈ ਡਾਕਟਰਾਂ ਨੇ ਆਪਣੀ ਇੱਥੇ ਦੀ ਜ਼ਿੰਮੇਵਾਰੀ ਨਹੀਂ ਸਮਝੀ। ਇਹ ਬੋਡੀਆਂ ਤਿੰਨੇ ਹੀ ਨਲ ਮਾਨਕ ਵੱਲ ਭੇਜਤੀਆਂ।
ਹਾਂ।
ਦੋ ਬੋਡੀਆਂ ਵਿੱਚੋਂ ਇੱਕ ਬੋਡੀ ਇੱਥੇ ਰਹੀ। ਅਸੀਂ ਸਵੇਰ ਦੇ 5-7 ਘੰਟੇ ਤੋਂ ਖਰਾਬ ਹੋਣ ਰਹੇ ਹਾਂ।
ਨਹੀਂ, ਫਿਰ ਤੁਸੀਂ ਪਛਾਣ ਨਹੀਂ ਕੀਤੀ? ਜਦੋਂ ਲੈ ਕੇ ਗਏ ਉਦੋਂ ਤੁਸੀਂ ਪਛਾਣ ਨਹੀਂ ਕੀਤੀ?
ਨਹੀਂ ਕੀਤੀ, ਕੋਈ ਪਛਾਣ ਨਹੀਂ ਕੀਤੀ ਇਹਨਾਂ ਨੇ। ਇਹਨਾਂ ਨੇ ਬੋਡੀਆਂ ਵੀ ਭੇਜਤੀਆਂ। ਸਵੇਰ ਦੇ ਖੱਜਲ ਹੋਣ ਰਹੇ ਅਸੀਂ ਇੱਥੇ ਆ ਕੇ 5-6 ਘੰਟੇ ਤੋਂ। ਇੱਥੇ ਕੋਈ ਡਾਕਟਰ ਕੋਈ ਇੱਥੇ ਜ਼ਿੰਮੇਵਾਰੀ ਨਹੀਂ ਸਮਝ ਰਿਹਾ। ਜੋ ਕਾਰਵਾਈ ਕੀਤੀ ਜਾਵੇ, ਉਹ ਡਾਕਟਰ ਜਿਹੜੀ ਇੱਥੇ ਦੀ ਰਹਿਣ ਸਵਾਈ ਰੱਖਦੇ, ਉਹਨਾਂ ਦੇ ਉੱਤੇ ਕਾਰਵਾਈ ਕੀਤੀ ਜਾਵੇ।
ਭਾਜੀ, ਤੁਹਾਨੂੰ ਕਿੱਦਾਂ ਪਤਾ ਲੱਗਾ ਬੋਡੀਆਂ ਚੇਂਜ ਹੋ ਗਈਆਂ?
ਬੋਡੀਆਂ ਪਤਾ ਲੱਗਾ ਜਦੋਂ ਅਸੀਂ ਆਏ ਆ ਸਵੇਰ ਦੇ, ਸਾਨੂੰ ਅਸੀਂ ਪੁੱਛਣ ਦੇ, ਸਾਨੂੰ ਬੋਡੀਆਂ ਦਿਓ। ਤੇ ਸਾਡੇ ਬੋਡੀਆਂ ਉੱਤੇ ਨਾਂ ਲਿਖੇ ਸੀ ਬਕਾਇਦਾ। ਉੱਥੇ ਬੋਡੀ ਕੋਈ ਹੈ ਨਹੀਂ ਸੀ ਸਾਡੀ। ਬੋਡੀਆਂ ਤੇ ਭੇਜਤੀਆਂ ਇਹਨਾਂ ਨੇ ਉੱਧਰ। ਹੁਣ 5-6 ਵਜੇ ਬੋਡੀਆਂ ਵਾਪਸ ਆਈਆਂ।
ਹੁਣ ਕੀ ਮੰਗ ਕਰਦੇ ਆ ਜੀ?
ਅਸੀਂ ਮੰਗ ਕਰਦੇ ਪ੍ਰਸ਼ਾਸਨ ਦੇ ਕੋਲ ਵੀ ਇਹਨਾਂ ਉੱਤੇ ਜੋ ਅਣਗਹਿਲੀਆਂ ਕਰ ਰਹੇ, ਇਹਨਾਂ ਦੇ ਉੱਤੇ ਕਾਰਵਾਈ ਕੀਤੀ ਜਾਵੇ। ਜੋ ਡਾਕਟਰ ਲੈਣ ਇਹ ਸਾਰੀ ਆ ਵੀ ਜੋ ਜ਼ਿੰਮੇਵਾਰੀ ਨਹੀਂ ਕੋਈ ਸਮਝ ਰਿਹਾ ਨਕੋਦਰ ਸ਼ਹਿਰ ਦੇ ਵਿੱਚ, ਸਰਕਾਰੀ ਹਸਪੀਟਲ ਦੇ ਵਿੱਚ ਕੋਈ ਅਧਿਆਪਕ ਇੱਥੇ ਜ਼ਿੰਮੇਵਾਰੀ ਨਹੀਂ ਸਮਝ ਰਿਹਾ, ਕੋਈ ਨਾ ਡਾਕਟਰ ਜ਼ਿੰਮੇਵਾਰੀ ਸਮਝ ਰਿਹਾ। ਤੇ ਅਸੀਂ ਪ੍ਰਸ਼ਾਸਨ ਤੋਂ ਮੰਗ ਇਹ ਕਰਦੇ ਵੀ ਇਹਨਾਂ ਤੇ ਕਾਨੂੰਨੀ ਕਾਰਵਾਈ ਕੀਤੀ ਜਾਵੇ ਸਾਰਿਆਂ ਤੇ।
Thank you. ਤੁਹਾਡਾ?
ਦਲਵੀਰ ਸਿੰਘ।
ਕੀ ਗੱਲਬਾਤ ਹੋਈ ਜੀ?
ਐਕਸੀਡੈਂਟ ਹੋ ਗਿਆ।
ਐਕਸੀਡੈਂਟ ਹੋਇਆ ਸੀ, ਫਿਰ ਉਸ ਤੋਂ ਬਾਅਦ ਕੀ ਹੋਇਆ?
ਤਿੰਨ ਬੰਦੇ।
ਫਿਰ ਕੀ ਹੋਇਆ?
ਤੇ ਜਲੰਧਰ ਲੈ ਗਏ।
ਅੱਛਾ ਜੀ।
ਜਲੰਧਰੋਂ ਫਿਰ ਉੱਥੇ ਹਸਪਤਾਲ ਰੱਖੇ।
ਅੱਛਾ ਜੀ।
ਤੇ ਉੱਥੇ ਤਿੰਨੇ ਹੀ ਇਹ ਉੱਥੇ ਮੌਤ ਹੋ ਗਈ, ਚਾਰ ਪੰਜ ਫੱਟੜ ਆ।
ਅੱਛਾ। ਹਾਂਜੀ। ਨਹੀਂ, ਹੁਣ ਕੀ ਗੱਲਬਾਤ ਹੋਈ ਇੱਥੇ?
ਹੁਣ ਇਹ ਸਾਡੇ ਵਾਲੀਆਂ ਲਾਸ਼ਾਂ ਚੁਕਾਤੀਆਂ।
ਅੱਛਾ।
ਅਸੀਂ ਇੱਥੇ 2 ਘੰਟੇ ਹੋ ਗਏ।
ਅੱਛਾ।
ਖੱਜਲ ਹੁੰਦੇ ਨੂੰ।